ਖੋਲਤੀਆਂ ਤਿਜੋਰੀਆਂ। हमारे गांव में थी भाई ये एक इन्वेस्टर, उसका रा- नाम था मतलब रामू था, रामू सुनाया था एक हमारे गांव में, उसके पास थी ये इन्वेस्टर वाइट कलर की।
बार पर्ची निकाल दे इस पैसे को।
पर्ची नहीं निकलेगा, खत्म हो गया उसका, लगाने पड़ेगा उसका।
पर्ची निकलेगा नहीं, पर्ची निकाल दो। ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਤੇ ਇਹ ਆ ਆਪਣੇ ਬਲੌਗ ਦਾ ਪਾਰਟ ਟੂ। ਇਹ 'ਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਆਧਾਰ ਕਾਰਡ ਤੇ ਆਪਣੀ ਟਿਕਟ ਆ ਜਿਹੜੀ ਫਲਾਈਟ ਦੀ ਕਿਵੇਂ ਕਰਵਾਈ, ਕਿੱਥੇ ਆਪਾਂ ਗਏ, ਕਿਵੇਂ ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚੇ ਤੇ ਕਿਵੇਂ ਚੈਕਿੰਗ ਹੋਈ ਤੇ ਬੋਰਡਿੰਗ ਪਾਸ ਆਪਾਂ ਨੂੰ ਉੱਥੋਂ ਕਿਵੇਂ ਮਿਲਿਆ। ਤੇ ਬਣੇ ਰਹੋ ਬਲੌਗ ਦੇ ਐਂਡ ਤੱਕ, ਸਾਰਾ ਤੁਹਾਨੂੰ ਇਹ 'ਚ ਦੱਸਿਆ ਗਿਆ ਹੈਗਾ। ਵੀਡੀਓ ਨੂੰ ਕਰ ਦਿਓ ਆਪਣੇ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹਨੇ ਵੀ ਹੁਣ ਤੱਕ ਨਹੀਂ ਕੀਤਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓ ਨੇ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਹੁਣ ਫੜੇ ਨੇ ਭਾਈ ਟੇਚੀ ਜਿਹੇ ਜਮ੍ਹਾਂ ਕਰਾ ਲਏ ਸੀਗੇ, ਸਾਰਾ ਕੁਝ ਫੋਨ ਫੋਨ ਸਾਰਾ ਕੁਝ ਫੜ ਲਿਆ ਸੀ ਟੇਚੀਆਂ ਨਾਲੇ, ਬੈਲਟਾਂ ਬੁਲਟਾਂ ਲਹਾਲੀਆਂ ਦੀ ਕੌਰੀ ਵਾਲੇ ਹੋਰਾਂ ਦੀਆਂ। ਆਹ ਉਹ ਖੜੇ ਨੇ ਜਹਾਜ਼ ਆਪਣੇ ਇੰਡੀਗੋ ਵਾਲੇ, ਉਹਨਾਂ 'ਚ ਬੈਠਣਾ ਹੁਣ ਜਾ ਕੇ ਬਸ। ਆ ਜੋ ਕਰਾਂ। ਕਿੱਧਰ ਗਿਆ?
ਆਪਣੀ
ਨਾ ਘੜੀਏ ਭੁੱਲਿਆ ਦੀ ਕਹਿੰਦੇ ਉੱਥੇ।
ਆ ਵੀ ਪੈਣਾ ਹੋਰ ਭੈਣ ਦਾ ਵੀਹ ਹਜ਼ਾਰ ਤਾਂ ਉੱਥੇ ਰਹਿ ਗਿਆ ਜੀ।
ਡੋਮੈਸਟਿਕ ਫਲਾਈਟ ਮਤਲਬ ਆਪਾਂ ਆਲ ਇੰਡੀਆ ਦੇ ਵਿੱਚ ਕਿਤੇ ਵੀ ਜਾ ਸਕਦੇ ਹਾਂ ਇਕੱਲੇ ਆਧਾਰ ਕਾਰਡ ਨਾਲ। ਆਧਾਰ ਕਾਰਡ 'ਤੇ ਇਹ ਟਿਕਟ ਆ ਜਿਹੜੀ ਹੋ ਜਾਂਦੀ ਹੈਗੀ, ਇਹ 'ਚ ਪਾਸਪੋਰਟ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ, ਆਧਾਰ ਕਾਰਡ ਹੋਵੇ ਚਾਹੇ ਪੈਨ ਕਾਰਡ ਹੋਵੇ। ਉਦੋਂ ਬਾਅਦ ਆਪਾਂ ਨੂੰ ਭੇਜ ਦਿੰਦੇ ਨੇ ਉਹ ਇੱਧਰ ਜਹਾਜ਼ਾਂ ਕਣੀ ਵੀ ਜਾਓ ਭਾਈ ਉੱਡ ਜਾਓ। ਤੇ ਉਹ ਖੜਾ ਆਪਣਾ ਜਹਾਜ਼ ਇੰਡੀਗੋ, ਇੰਡੀਗੋ ਦੀਆਂ ਟਿਕਟਾਂ ਹੋਈਆਂ ਹੋਈਆਂ ਨੇ ਆਪਣੀਆਂ। ਉਰੇ ਆ ਗਏ ਆਪਾਂ, ਇਦੋਂ ਬਾਅਦ ਬਸ ਚੱਲਦੇ ਹਾਂ। ਉਹ ਬੈਠੇ ਨੇ ਆਪਣੇ ਚੋਬਰ ਲੈ ਕੇ ਇਹਨਾਂ ਨੂੰ ਲੜਨ ਲੱਗ ਰਹੇ ਨੇ ਪੂਰੇ ਆਪਸ 'ਚ।
ਆ ਤੇ ਸਿੱਟਿਆ ਇਹ ਭੈਣ ਦਾ ਯਾਰ ਊਂ
ਆ ਤੇਰੇ ਸਾਥ ਕੇ ਤੇਰੇ ਓਏ, ਜੇ ਏਅਰਪੋਰਟ ਤੇ ਤੁਸੀਂ ਲੜ ਪਓ ਇੱਕ ਦੂਜੇ ਦੇ ਕੱਪੜੇ ਪਾੜ ਦੋ, ਸਵਾਦ ਹੀ ਆ ਜੇ ਬਾਬੇ।
ਉਹੀ ਜੀ ਅਕਾਈ ਉਹੀ ਜੀ ਅਕਾਈ ਜਾਂਦਾ ਯਾਰ, ਮੈਂ ਤਾਂ ਕੁੱਟ ਖਾ ਲੂਗਾ, ਇਹ ਬੁੱਥੜ ਕਟਾ ਲੂ ਮੈਥੋਂ।
ਹੈਂ ਕੰਨ ਤੇ ਲਾਏਗਾ ਆ ਚੱਕ ਆ ਲੈ
ਭੈਣ ਚੋਦਿਆ ਊਂ ਨਾ ਹਵਾ ਕੀ ਜਾ ਕੇ ਹਵਾ
ਲੈ ਚੰਗਾ, ਮੈਂ ਤਾਂ ਜਾਨਾ, ਤੁਸੀਂ ਆ ਜਾਓ ਚੰਗਾ ਓਏ। ਉਹ ਐਲ ਸੀ ਡੀ ਜਿੱਤੇ ਚੈੱਕ ਕਰਦੇ ਆ ਵੀ
ਤੇ ਬਹਿਣਾ ਜਾ ਕੇ ਕੁਛ ਖਾਣਾ ਜੀ।
ਵੇਖੋ ਕਿੱਥੇ ਆਪਣੀ
ਗੇਟ ਤੇ ਰੱਖ
ਫਲਾਈਟ। ਚੈੱਕ ਕਰੋ, ਚੈੱਕ ਕਰੋ ਮੁੰਡਿਓ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ।
ਉਹ ਸੀ
ਖੜ ਜਾ, ਖੜ ਜਾ, ਖੜ ਜਾ, ਕਿੱਥੇ ਦੀ ਆਪਣੀ?
ਕੋਲਕਾਤਾ।
ਕੋਲਕਾਤਾ, ਕੋਲਕਾਤਾ ਉਹ ਪਈ ਆ ਓਏ ਸੋਲਾਂ ਤੀਹ ਤੇ ਕੋਲਕਾਤਾ।
ਉਹ ਨਹੀਂ ਹੈਗੀ, ਉਹ ਨਹੀਂ ਹੈਗੀ।
ਸੁਣ ਗੰਨੀ ਆਉਂਦਾ, ਕੁਛ ਮਰਜ਼ੀ ਕਰੀ ਚਲੋ ਤੁਸੀਂ, ਖੜਾ ਨਾ ਕਰੋ ਉਰੇ ਖੜ ਕੇ।
ਆ ਦੇ ਆ ਛੇ ਪੰਜ ਤੇ ਗੇਟ
ਨਾਲੇ ਤਾਂ ਐਲ ਸੀ ਡੀ ਜੀ ਖਰਾਬ ਹੋ ਗਈ, ਇਹ ਭਰੀ ਨਹੀਂ ਜਾਣੀ ਤੁਹਾਡੇ ਤੋਂ, ਸਿੱਧੀ ਗੱਲ ਆ। ਚੱਕ ਬੁਰਸ਼ ਏਅਰਪੋਰਟ ਦੀ ਚੱਕ।
ਚੱਲ ਉਰੋਂ ਆਇਆ ਸਿੱਧਾ ਜਾਣਾ ਪੰਦਰਾਂ ਨੰਬਰ ਤੇ।
ਹੂੰ ਅੱਛਾ, ਆਹ ਬਣਾ ਕੇ ਦੱਸਿਆ ਇਹਨਾਂ ਨੇ ਮੈਪ।
ਹਾਂ, ਐ ਸਿੱਧਾ ਪੰਦਰਾਂ ਨੰਬਰ ਤੇ।
ਚਲੋ ਪੰਦਰਾਂ ਨੰਬਰ ਗੇਟ ਤੇ ਚਲੋ ਕੋਈ।
ਇਹ ਇਹ ਮੈਂ ਬਣਾਇਆ ਜੀ, ਕਿਉਂਕਿ ਮੈਂ ਦੂਜੀ ਵਾਰੀ ਆ, ਪਹਿਲੀ ਵਾਰੀ। ਠੀਕ ਹੈ ਜੀ, ਠੀਕ ਹੈ।
ਇਹਨੇ ਲੈ ਲਏ ਬਈ, ਸਵੇਰ ਦਾ ਹੀ ਕਰਨ ਲੱਗਿਆ ਹੁਸਨ ਦੀ ਇਹ ਬੰਦੇ ਨੇ।
ਇਹ ਇਹਨਾਂ ਦੇਖੀ।
ਲੈ ਵੀ ਮਿੱਤਰੋ, ਆਹ ਖੜਾ ਜਹਾਜ਼ ਆ, ਇਹਨਾਂ ਨੇ ਲਾਤੀ ਪੌੜੀ, ਵਿੱਚ ਦੀ ਜਾਵਾਂਗੇ ਨੀਚੋਂ ਦੀ ਹੋ ਕੇ।
ਇੰਜਨ ਖਰਾਬ ਹੋ ਗਿਆ, ਮਿਸਤਰੀ ਫਿਰਦੇ ਨੇ।
ਫੁੱਟ ਭੱਗ ਗਿਆ। ਤੂੰ ਤੈਨੂੰ ਨਾ ਕੱਢਿਆ ਕਰ ਬੋਲ ਇਹ ਜੇ।
ਬਹੁਤ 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 ਵੱਡਾ।
ਚੱਲ ਤਾਂ ਕਿਹੜਾ ਦੇਖਿਆ ਕਦੇ, ਮੈਂ ਪੰਜ ਛੇ ਵਾਰ ਆ ਗਿਆ, ਤੂੰ ਪਹਿਲੀ ਵਾਰ ਆਇਆ ਹਨਾ। ਹੂੰ ਲੈ ਵੀ ਮਿੱਤਰੋ, ਕਹਿੰਦੇ ਐਂਟਰੀ ਹੋਣ ਜਾ ਰਹੀ ਹੈ ਕਹਿੰਦੇ ਇੰਡੀਗੋ ਦੇ ਵਿੱਚ। ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਚਿਰ ਤੋਂ ਫੋਨਾਂ 'ਚ ਹੀ ਦੇਖ ਰਹੇ ਦੀ ਆ ਕੁਛ। ਉਹ ਹੈਲੋ, ਡਰ ਡਰ ਲੱਗਿਆ ਮੈਨੂੰ ਦੱਸਦੀ, ਕੋਈ ਗੱਲ ਨਹੀਂ, ਆਪਾਂ ਹੈਗੇ ਤੇਰੇ ਨਾਲ, ਕੋਈ ਚੱਕਰ ਨਹੀਂ ਡਰਨ ਡਰ।
ਉਹ ਕੋਈ ਚੱਕਰ ਨਹੀਂ, ਉਹ ਤਾਂ ਦੇਖ ਲੈ ਲੈ
ਮੈਂ ਬਹੁਤ ਵਾਰ ਆ ਗਿਆ ਬਾਬੇ ਜਹਾਜ਼ਾਂ 'ਚ।
ਉਹ ਫਿਰ ਬ੍ਰੇਕਾਂ ਪਈਆਂ ਨੇ, ਚਾਹੋ ਇਹਨਾਂ ਨੂੰ ਪਹਿਲੀ ਵਾਰ ਆ ਰਿਹਾ।
ਇਹਨਾਂ ਨੂੰ ਫੁੱਲ ਜਾਓ, ਫੁੱਲ ਜਾਓ ਓਏ, ਜਾ ਜਾ ਨਹੀਂ ਪਹਿਲੀ ਵਾਰ ਆਇਆ।
ਨਾ ਵੀ ਆਪਾਂ ਨੂੰ ਕੋਈ ਚਾਹੋ ਨਹੀਂ।
ਚੱਲ ਤੂੰ ਐਂਟਰੀ ਤਾਂ ਮਾਰ ਕੇ ਆਉਣਾ ਟੈਨਸ਼ਨ ਲੈਣਾ।
चल रही है। कृपया अपनी सीट पर बैठे रहें और सीट बेल्ट खुली रखें।
ਉਹ ਤੁਰ ਪਾ ਯਾਰ ਹੁਸਨਾ, ਡੂਢ ਘੰਟਾ ਹੋ ਗਿਆ।
धूम्रपान और इलेक्ट्रॉनिक उपकरणों या मोबाइल फोन का प्रयोग करना वर्जित।
ਚੱਲ ਉਹ ਚੱਲ ਪਾ, ਉਹ ਬੋਲ ਮਰੀ ਜਾਂਦਾ ਉਰੇ ਖੜਾ ਆ।
Refuelling is in progress.
ਓਏ ਕਰਨਾ, ਓਏ ਕਰਨਾ, ਐਂ ਕਹਿੰਦਾ ਮੈਂ ਤਾਂ ਬਲੌਗ ਬਣਾਉਣਾ ਜੀ।
कृपया अपनी सीट पर बैठ जाएं और प्रस्थान के लिए को खाली रखें।
ਵਲੌਗ ਬਨਾਨਾ,
ਹਾਂ,
Welcome to Indigo.
vlog
ਇਹ ਆਪਣਾ ਭਰਾ Pankaj blog ਬਣਾਉਂਦਾ।
We would love to take off today at the earliest.
vlog banana.
To help us get going, please keep your large bags in the overhead bin above and small bags under the seat in front.
ਇੱਕ ਨੰਬਰ ਮਾਹੌਲ ਆ ਓਏ ਅੰਦਰ ਤਾਂ, ਛੱਲ ਪੂਰੀ ਆ। ਬਸ ਸੀਟ ਮੈਨੂੰ ਉਹ ਦੇ ਦਿਓ ਸ਼ੀਸ਼ੇ ਵਾਲੀ, ਸਿੱਧੀ ਗੱਲ ਆ,
Please take your seats and keep the aisle free for departure.
ਆ ਮੇਰੀ ਹੈ ਬਾਈ, ਜਿਹੜੀ ਜਿਹਨੂੰ ਆ ਗਈ।
ਤੇਰੇ ਚਾਪੜੇ ਪੈਣਗੇ ਫਿਰ। ਨਾ ਨਾ, ਆ ਗਈ ਹੋਊਗੀ ਨਹੀਂ
ਉਹ ਹਾਂ ਚੱਲ ਓਏ, ਫਿਰ ਇਹਦੀ ਕਿੱਥੇ ਹੋ ਸੀਟ ਬਾਬੇ?
ਲੜਾਈ।
ਓਏ
ਇਹਦਾ ਅੱਡਾ ਹੈ, ਇਹਦਾ ਅੱਡਾ ਆਪਣੇ ਨੂੰ, ਆਪਣੇ ਦੋਨਾਂ ਹੀ ਇਕੱਠਿਆਂ ਦੀ ਹੈ।
ਹਾਂ, ਬਹਿ ਜਾ ਤੇਰੀ ਸੀ ਨਾ ਦੋਏ ਸੀਸੇ ਕਣੀ ਤਾਂ ਕਿਸੇ ਦੀ ਆ, ਇਹ ਆ ਸੀਸੇ ਇੱਕ
ਸ਼ੀਸ਼ੇ ਕਣੀ ਮੈਂ ਚੁੱਪ ਕਰਕੇ ਸ਼ੀਸ਼ੇ ਕਣੀ ਬਿਠਾ ਦੀ, ਚਾਪੜੇ ਸਿੱਧਾ ਸਿੱਧੇ ਪੈਣਗੇ।
ਆਦਾ ਕਲਕੱਤੀ ਨਾਲ ਬੈਠੋ।
ਪਤਾ ਨਹੀਂ ਇਹ ਤਾਂ ਕਿਸੇ ਬੁੜੇ ਜਿਹੇ ਨਾਲ ਆ ਗਈ ਦੀ ਟਿਕਟ। ਚੱਲ ਓਏ, ਤੂੰ ਤਾਂ ਪੜ੍ਹ ਲਈ ਜਗ੍ਹਾ ਕਿਤਾਬ ਜਾ ਕੇ, ਆਪਾਂ ਖੇਡਾਂਗੇ ਲੁੱਡੋ ਦੋਨੇ ਭਾਈ।
ਆ ਲੁੱਡੋ।
ਕਿੰਨਾ ਨੰਬਰ ਆ ਤੇਰੀ ਸੀਟ ਦਾ? ਉਨੱਤੀ ਬੀ ਆ ਮੇਰੇ ਵਾਲੀ ਦਾ। ਤੇਰੇ ਵਾਲੀ ਦਾ ਕਿੰਨਾ?
ਮੇਰੇ ਲਈ ਤਾਂ ਸੀ ਹੈ।
ਉਨੱਤੀ ਸੀ ਹੈ, ਬਸ ਠੀਕ ਆ। ਮੈਂ ਸ਼ੀਸ਼ੇ ਕਣੀ, ਤੂੰ ਇੱਧਰ, ਸਿੱਧੀ ਗੱਲ ਆ।
ਹਾਂ, ਇਹ ਵਾਲਾ ਬੈਠੂ ਸੀ ਸਿਗਣੀ ਦਾ।
ਪੜਾਉਂਦੇ ਨਹੀਂ ਆਪਾਂ ਨੂੰ, ਚਾਪੜੇ ਸਿੱਧੇ ਲਾ ਦਾਂਗੇ। ਹੈਲੋ ਕੋਰੀ, ਕੈਸੇ ਹੋ ਸਰ?
ਕਿਆ ਬੇਟਾ?
ਕੋਈ ਖਾਣਾ ਪੀਣਾ ਹੀ ਸਾਰਾ ਕੁਛ, ਕੋਈ ਨਸ਼ਾ ਪੱਤਾ? ਹਾਂ, ਸਿਗਰਟ, ਸੱਪਾ, ਬੀਅਰ, ਚਿਕਨ, ਮੁਰਗਾ, ਮਸ਼ਰੂਮ।
ਨਹੀਂ ਪਾਏ ਹਾਂ,
ਇਹ ਵੀ ਗੱਲ ਤੇਰੀ, ਇਹ ਵੀ ਗੱਲ ਤੇਰੀ।
ਠੀਕ ਹੈ।
ਹਾਂਜੀ।
Two thousand years later.
ਖੋਲਤੀਆਂ ਤਿਜੋਰੀਆਂ। ਸਮਾਨ ਧਿਆਨ ਨਾਲ ਚੱਕ ਲਿਓ ਮੁੰਡਿਓ, ਕਿਸੇ ਦਾ ਨਾ ਅੜਾ ਦਿਓ, ਫਿਰ ਜੂਤ ਵੀ ਪੈਣਗੇ ਉਰੇ।
ਆਪਣਾ ਤਾਂ ਬੈਲਟ ਨੰਬਰ ਇੱਕ ਤੇ ਹੀ ਆਊਗਾ ਬੈਗ, ਵੀ ਆਈ ਪੀ ਪਰਸਨ।
ਬਰੀਆਂ ਆਈਆਂ ਦੀ ਰੈਡੀ ਵਿੱਚ।
ਸੰਦੂਕ ਹੀ ਚੱਕੀ ਫਿਰਦਾ ਦੀ ਭੈਣ ਦਾ ਯਾਰ। ਆਓ ਚੱਕ ਪਹਿਲਾਂ ਟੇਚੀ ਉਸਤਾਦ ਦੀ। ਹਲੋ, ਉਸਤਾਦ ਦੀ ਟੇਚੀ ਚੱਕ ਉੱਪਰੋਂ।
ਚੱਕ ਓਏ, ਚੱਕ ਲੈ, ਤੈਨੂੰ ਚੱਕਣੀ ਨਹੀਂ ਆਉਂਦੀ।
ਲਾ ਚੱਲ।
ਇੱਕ ਤਾਂ
ਚੱਕ ਲੈ,
ਬੇਬੇ ਮਾਰੀ।
ਲਾ ਹੋ ਇਹਨੂੰ। ਚੱਲ ਤੁਰ, ਉਹ ਤੁਰ ਪੁੱਤਰਾ, ਰੋੜ ਲੈ ਮੇਰਾ ਸ਼ੇਰ। ਉਹ ਚੱਲ ਭਾ, ਉਹੀ ਫਰਾ ਚੌੜਾ ਹੋਈ ਜਾਂਦਾ ਮੈਂ, ਤੁਰਿਆ ਨਹੀਂ ਜਾਂਦਾ। ਉਹ ਵਾਹ ਵੀ ਵਾਹ ਮੁੰਡੇ ਵਗੈਰਾ ਉੱਤਰ ਓਏ, ਆ ਤਾਂ ਹਿਲਦੀ ਆ ਬਾਬੇ ਪੌੜੀ ਜੀ। ਖਿੱਚੋ ਫੋਟੋਆਂ ਜਿੰਨੀਆਂ ਖਿੱਚਣੀਆਂ ਨੇ, ਕੋਈ ਚੱਕਰ ਨਹੀਂ, ਆਪਣਾ ਹੀ ਆ ਉਰੇ ਏਅਰਪੋਰਟ ਕਲਕੱਤੇ ਵਾਲਾ, ਫੁੱਲ ਜਾਣ ਪਛਾਣ ਆਪਣੀ ਉਰੇ। ਉੱਤਰ ਜਾ ਬਾਅਦ ਚ ਬਾਲੀ ਸਟੈਪਾਂ ਦੇਖਿਆ ਨਹੀਂ ਕਦੇ ਜਾ ਓਏ।
Three hours later.
ਕੋਰੀ ਵਾਲੇ ਅਨਾਥ ਬਣਾ ਰੱਖਿਆ ਤੈਨੂੰ ਤਾਂ ਭੈਣ ਦਾ ਯਾਰ। ਕੱਲ ਦਾ ਆਇਆ ਨਾ ਘਰ ਦੇਣਾ ਤੈਨੂੰ ਫੋਨ ਕਰਿਆ ਵੀ ਹੈਗਾ ਕਿ ਮਰ ਗਿਆ ਭੈਣ ਦਾ ਯਾਰ।
ਇੱਕ ਇੱਕ ਫੋਨ ਵੀ ਨਹੀਂ ਆਇਆ।
ਹਾਂ, ਇਹਦਾ ਲਾਇਆ ਤਾਂ ਇਧਰੋਂ।
ਪਾਉਣਾ ਖੇਟਿਆ ਲਾਇਆ ਤੀ।
ਹਾਂ, ਉਹਨਾਂ ਨੂੰ ਤਾਂ ਪਤਾ ਵੀ ਐ ਲੰਘ ਗਿਆ ਲੰਘ ਗਿਆ ਦੀ ਵੀ ਆਜੂ ਤੁਰ ਫਿਰ ਕੇ, ਸਿੱਧੀ ਗੱਲ ਹੈ ਨਾ।
ਆਪੀ ਆ ਜੂਗਾ।
ਕੇਰਾਂ ਦਾ ਯਾਰ ਹੱਕ ਬਣਦਾ ਦੀ ਉਹਨਾਂ ਦਾ ਵੀ ਯਾਰ ਜਵਾਕ ਨੂੰ ਪੁੱਛ ਲਈ ਵੀ ਹੈਗਾ ਠੀਕ ਠਾਕ ਹੈ, ਰੋਟੀ ਪਾਣੀ ਮਿਲ ਗਿਆ, ਜਗ੍ਹਾ ਮਿਲ ਗਈ ਰਹਿਣ ਦੀ, ਰਾਤ ਨੂੰ ਫਿਰਦਾ ਤਾਂ ਨਹੀਂ ਬਾਹਰ ਕੁੱਤਿਆਂ ਵਾਂਗੂ ਭੌਂਕਦਾ।
ਮੈਂ ਤਾਂ ਐਂ ਕਹਤਾ, ਮੈਂ ਤਾਂ ਹੋਟਲ ਕਰਾਂਗੇ ਉਰੇ, ਉਰੇ ਹੋਟਲ ਕਰਾਂਗੇ, ਉਰੇ ਹੋਟਲ ਕਰਾਂਗੇ, ਉਰੇ ਹੋਟਲ ਕਰਾਂਗੇ, ਉਰੇ ਹੋਟਲ ਕਰਾਂਗੇ। ਹੈਲੋ, ਉਹ ਬਟਾ ਕਿੱਥੇ ਹੋ?
ਵਰਸ਼ੋ
ਮੋਹਾਲੀ ਕਰਨ ਗਏ ਹੋਗੇ?
ਕਿਉਂ?
ਕੀ ਕਰਨ?
ਮੰਮੀ ਨੂੰ ਦਵਾਈ ਦਵਾਉਣ ਗਿਆ।
ਮੈਨੂੰ ਗੱਲ ਗੋਲ ਲੱਗਦੀ ਹੈ।
ਨਾ ਦੱਸ।
A few moments later.
ਹਾਂ, ਇੱਕ ਮਿੰਟ ਮਾੜਾ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ ਵੀ ਗੱਡੀ ਕਿਹੜੀ 'ਚ ਬੈਠੇ ਅਸੀਂ। ਐਮਬੈਸਡਰ ਕਹਿੰਦੀ ਆ ਜਨਤਾ ਕਹਿੰਦੇ ਇਹਨੂੰ।
ਚੋਟੀ ਦੀ ਹੈ ਇਹਦਾ। ਲੇਸਾਂ ਖੜ ਗਈਆਂ ਇਹਦਾ ਬਹੁਤ ਲੇਸ।
गाने नहीं चलते इसमें भाई, गाने नहीं चलते इसमें। चलते हैं? नहीं, साउंड चला सकते इसमें?
ये ये तो बंद है, पकड़ पकड़ लेगा, बंद कर दिया है।
चला दो यार। पुलिस पकड़ दी है, नाम ले देंगे मेरा, मुझको सभी जानते हैं यहाँ पे पुलिस वाले।
इसका कोई सुनवाई नहीं है, इसका काट दिया लाइन। इसका।
हमारे गांव में थी भाई ये एक इन्वेस्टर, उसका रा- नाम था मतलब रामू था, रामू सुनार था एक हमारे गांव में, उसके पास थी ये इन्वेस्टर वाइट कलर की। बहुत बड़ा नाम दियो बंदे ਦਾ।
ਕਬੱਡੀ ਖੇਡਦੇ ਸੀ।
ਕੀ ਖੇਡਦੇ?
ਕਬੱਡੀ।
ਕਬੱਡੀ। ਲੋਦਰ ਨਾਲ ਕਬੱਡੀ ਖੇਡਦਾ ਸੀ ਉਹ ਬੰਦਾ।
ਲੋਦਰ ਨਾਲ ਨਹੀਂ ਖੇਡਦੇ ਸੀ।
ਲੋਦਰ ਨਾਲ ਤਾਂ ਸੱਚ ਕੌਰੀ ਖੇਡਦਾ ਸੀ।
ਹਾਂ, ਉਹਦਾ ਉਹਨਾਂ ਨਾਲ ਖੇਡਦੇ ਬਾਜੀ ਜੰਡ ਉਹਨਾਂ ਨਾਲ।
ਉਹ ਕਿਹਦੇ ਨਾਲ ਖੇਡਦਾ ਸੀ? ਗਾਮੇ ਪਹਿਲਵਾਨ ਹੋਰਾਂ ਨਾਲ। ਅੱਛਾ, ਬਾਜੀ ਜੰਡ ਹੋਰਾਂ ਨਾਲ। ਦੇਖ ਲੈ ਜਸ਼ਨ ਕੀ ਕਹੀ ਜਾਂਦਾ ਉਹ, ਕਹਿੰਦਾ ਬਾਜੀ ਜੰਡ ਨਾਲ ਰਾਮੂ ਸੁਨਾਰ ਕਹਿੰਦਾ ਕਬੱਡੀ ਖੇਡਦਾ ਸੀ।
ਚੋਟੀ ਦਾ ਸੀ ਕਹਿੰਦੇ।
ਇੱਕ ਨੰਬਰ ਦੀ ਮਾਹੌਲ ਉਹ। जलू चलाता था इसको।
ये प्रिंटर चलता है इसका?
क्या चाहिए?
हाँ।
सब चलता है।
चलता है, चलाओ। इसमें लाइट क्यों नहीं आ रही?
एक चला के दिखा दे एक बार, पर्ची निकाल दे इस पैसी को।
पर्ची नहीं निकलेगा, खत्म हो गया, उसका लगाने पड़ेगा उसका।
पर्ची निकलेगा नहीं? पर्ची निकाल दो। कागज लगाने वाले हैं।
और मोटर व्हीकल में जाने पड़ेगा ऐसे तो।
ਵਾਹ ਜੀ ਵਾਹ, ਬਾਰਿਸ਼ ਆ ਚੁੱਕੀ ਹੈ, ਮਾਹੌਲ ਇੱਕ ਨੰਬਰ ਬਣਿਆ ਹੋਇਆ ਕਹਿੰਦੇ ਮੇਰੇ ਵੀਰਿਓ। ਪੰਜਾਬੀ ਢਾਬੇ ਤੇ ਚੱਲੇ ਆ, ਬਾਕੀ ਤਾਂ ਉਰੇ ਇਟਲੀ ਉਟਲੀ ਹੈ, ਲੱਲੇ ਬਲੱਲੇ ਆ ਖਾਣਾ ਉਰੇ ਤਾਂ। ਕੱਲ ਖਾ ਕੇ ਢਿੱਡ ਖਰਾਬ ਕਰ ਰੱਖਿਆ ਕੌਰੀ ਵਾਲੇ ਦਾ, ਟੱਟੀਆਂ ਲੱਗ ਰਹੀਆਂ ਨੇ ਸਵੇਰ ਦੀਆਂ ਨੂੰ। ਸਹੀ ਹੈ ਨਾ ਗੱਲ? ਰੋਟੀ ਖਾਣ ਆਏ ਦੀ ਬਾਈ, ਪੰਜਾਬੀ ਢਾਬਾ ਇੱਕ ਹੀ ਆ ਉਰੇ, ਬਲਵੰਤ ਸਿੰਘ ਦਾ ਢਾਬਾ। ਮੀਂਹ ਦੇਖੋ ਪੂਰੇ ਜ਼ੋਰਾਂ ਤੇ ਪੈ ਰਿਹਾ ਬਾਹਰ, ਮੌਸਮ ਦਾ ਇੱਕ ਨੰਬਰ ਰਹਿੰਦਾ ਉਰੇ ਜਮੀ। ਉਹ ਖਾਣ ਪੀਣ ਨੂੰ ਮਾੜਾ ਜਿਹਾ ਦਿੱਕਤ ਆ ਜਾਂਦੀ ਆ, ਦਿਨ ਰਾਤ ਮੀਂਹ ਹੀ ਚੱਲਦਾ ਕਹਿੰਦੇ। ਲੈ ਮੰਗਾਓ ਕੁਛ ਹੋਏ, ਮੰਗਾਇਆ ਕੁਛ ਕਨਾ।
ਲਾ ਯਾਰ ਕੁਛ ਖੜਤਾ ਜਾ, ਦੇਖ ਲਈਏ ਹਿਸਾਬ ਚ ਗੱਲ।
डेढ़ सौ क्यों यार? भैया भाई सौ रुपए में आए थे हम पहले यार।
अब भी आया था ना सौ में, एक बज गया, वन पे हो गया रास्ता।
हाँ यार ਉਹ ਤੂੰ ਵੀ ਪਾਣੀ ਦਾ ਗਿੱਲੀ ਭਈਆ ਮਾਰੀ ਯਾਰ ਬਹਾ।
A few minutes later.
ਕਰੀ ਮਾੜੇ ਹਰੇਕ ਡਰਾਈਵਰ ਨਾਲ ਗੱਲਾਂ ਮਾਰਨ ਲੱਗ ਜਾਂਦਾ, ਕੀ ਗੱਲ ਹੈ ਇਹ? ਉਤਰਿਆ ਚੁੱਪ ਕਰਕੇ। ਮੰਨ ਲੈਨੇ ਵੀ ਥਾਈਲੈਂਡ ਗਿਆ ਹੋਇਆ ਤੂੰ, ਫਿਰ ਐਂ ਹੁਣ ਜਲੂਸ ਕੱਢੇਂਗਾ ਉਰੇ ਕਲਕੱਤੇ 'ਚ। ਤੇ ਮਾੜਾ ਇੱਧਰ ਕਰ, ਮੈਂ ਇਹਨਾਂ ਨੂੰ ਬਾਰੇ ਨੂੰ ਦੱਸਾਂ। ਅਸੀਂ ਗਏ ਆ ਬਈ ਰੋਟੀ ਖਾਣ ਸਪੈਸ਼ਲ, ਪੰਜ ਕਿਲੋਮੀਟਰ ਜਾਣਾ ਪੈਂਦਾ ਹੋਟਲ ਤੋਂ, ਕਿਉਂਕਿ ਉਰੇ ਜਿਹੜੇ ਢਾਬੇ ਨੇ ਹਰੇਕ 'ਚ ਕਿਸੇ ਦੀ ਮੁਰਗੇ ਦੀ ਗਰਦਨ ਵੱਢ ਦਿੰਦਾ ਕੋਈ, ਲੱਤ ਵੱਢਤੀ, ਉਸ ਹੱਥਾਂ ਨਾਲ ਆਪਣੀ ਪੰਜਾਬੀ ਰੋਟੀ ਬਣਾਈ ਜਾਂਦੇ ਨੇ, ਆਪਾਂ ਨੂੰ ਤਾਂ ਫਿੱਟ ਨਹੀਂ ਲੱਗੀ। ਤਾਂ ਕਰਕੇ ਦਲਜੀਤ ਢਾਬਾ ਇੱਕ ਬਹੁਤ ਤਕੜਾ ਵਧੀਆ, ਫੁੱਲ ਚੱਲਦਾ। ਰਾਤ ਗਏ ਉੱਥੇ ਪੂਰਾ ਇਕੱਠ ਦੀ, ਹੁਣ ਵੀ ਪੂਰਾ ਇਕੱਠ ਦੀ, ਉੱਥੇ ਰੋਟੀ ਖਾਣੀ ਪੈ ਗਈ ਸਪੈਸ਼ਲ। ਜਿਹੜਾ ਵੀ ਆਊਗਾ ਆਹ ਚੀਜ਼ ਦਾ ਧਿਆਨ ਰੱਖਿਓ।